ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel jyotish gyan ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇਖ ਸਕੋ। ਅੱਜ ਆਪਾਂ ਗੱਲ ਕਰਾਂਗੇ ਨਵਰਾਤਰਿਆਂ ਦੀ, ਜੋ ਕਿ ਬਾਈ ਸਤੰਬਰ ਦਿਨ ਸੋਮਵਾਰ ਤੋਂ ਸ਼ੁਰੂ ਹੋ ਕੇ ਇੱਕ ਅਕਤੂਬਰ ਦਿਨ ਬੁੱਧਵਾਰ ਤੱਕ ਚੱਲਣਗੇ। ਜਦੋਂ ਵੀ ਰੁੱਤ ਬਦਲਦੀ ਹੈ ਤਾਂ ਨਰਾਤੇ ਆਉਂਦੇ ਹੈ। ਜਦੋਂ ਗਰਮੀ ਤੋਂ ਸਰਦੀ ਆਉਂਦੀ ਹੈ ਤਾਂ ਨਰਾਤੇ ਆਉਂਦੇ ਹੈ, ਜਦੋਂ ਸਰਦੀ ਤੋਂ ਗਰਮੀ ਆਉਂਦੀ ਹੈ ਤਾਂ ਵੀ ਨਵਰਾਤਰੇ ਆਉਂਦੇ ਨੇ। ਸਾਲ ਦੇ ਵਿੱਚ ਜਿਹੜੇ ਨਵਰਾਤਰੇ ਨੇ ਉਹ ਦੋ ਵਾਰ ਆਉਂਦੇ ਨੇ। ਹੁਣ ਜੋ ਨਵਰਾਤਰੇ ਆ ਰਹੇ ਨੇ ਉਹ ਨੇ ਸ਼ਰਦ ਨਵਰਾਤਰੇ। ਨਵਰਾਤਰਿਆਂ ਦੇ ਵਿੱਚ ਆਪਾਂ ਨੌ ਦੁਰਗਾ ਮਾਤਾ ਦੇ ਅਲੱਗ-ਅਲੱਗ ਰੂਪਾਂ ਦੀ ਜਿਹੜੀ ਉਹ ਪੂਜਾ ਕਰਦੇ ਹਾਂ। ਮਾਤਾ ਦੀ ਪੂਜਾ ਹਮੇਸ਼ਾ ਲਾਲ ਰੰਗ ਦੇ ਕੱਪੜੇ ਪਾ ਕੇ ਕਰਨੀ ਚਾਹੀਦੀ ਹੈ, ਕਿਉਂਕਿ ਜੋ ਲਾਲ ਰੰਗ ਹੈ ਉਹ ਮਾਤਾ ਨੂੰ ਸਭ ਤੋਂ ਜ਼ਿਆਦਾ ਪਿਆਰਾ ਹੈ। ਨਵਰਾਤਰੇ ਦੇ ਪਹਿਲੇ ਦਿਨ ਕਲਸ਼ ਸਥਾਪਨਾ ਕੀਤੀ ਜਾਂਦੀ ਹੈ ਤੇ ਪਹਿਲੇ ਦਿਨ ਹੀ ਨੇ ਜਿਹੜੇ ਜੌਂ ਨੇ ਉਹ ਬੀਜੇ ਜਾਂਦੇ ਨੇ। ਅਖੰਡ ਜੋਤ ਵੀ ਪਹਿਲੇ ਨਰਾਤੇ ਤੋਂ ਹੀ ਜਲਾਈ ਜਾਂਦੀ ਹੈ। ਲਸਣ ਤੇ ਪਿਆਜ਼ ਦਾ ਜਿਹੜਾ ਨਵਰਾਤਰਿਆਂ ਦੇ ਵਿੱਚ ਪਰਹੇਜ਼ ਹੁੰਦਾ, ਲਸਣ ਪਿਆਜ਼ ਨਹੀਂ ਖਾਣਾ ਚਾਹੀਦਾ। ਮਾਤਾ ਦੀ ਪੂਜਾ ਕਿਵੇਂ ਕੀਤੀ ਜਾਂਦੀ ਹੈ ਇਹ ਸਾਰਾ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਕਿਸ ਦਿਨ ਕਿਹੜੇ ਕਲਰ ਦਾ ਜਿਹੜਾ ਉਹ ਭੋਗ ਮਾਤਾ ਨੂੰ ਲਗਾਉਣਾ ਸ਼ੁਭ ਹੁੰਦਾ ਹੈ, ਇਹ ਵੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਪਹਿਲੇ ਨਰਾਤੇ ਤੇ ਮਾਂ ਦੁਰਗਾ ਦੇ ਸਰੂਪ ਮਾਂ ਸ਼ੈਲਪੁੱਤਰੀ ਦੀ ਪੂਜਾ ਕੀਤੀ ਜਾਂਦੀ ਹੈ। ਮਾਂ ਸ਼ੈਲਪੁੱਤਰੀ ਦਾ ਜੋ ਵਾਹਨ ਹੈ ਉਹ ਹੈ ਬੈਲ। ਮਾਤਾ ਸ਼ੈਲਪੁੱਤਰੀ ਦੇ ਇੱਕ ਹੱਥ ਦੇ ਵਿੱਚ ਕਮਲ ਹੈ ਤੇ ਦੂਸਰੇ ਹੱਥ ਦੇ ਵਿੱਚ ਤ੍ਰਿਸ਼ੂਲ ਹੁੰਦੀ ਹੈ। ਤੁਸੀਂ ਸਵੇਰੇ ਜਲਦੀ ਉੱਠ ਕੇ ਮਾਤਾ ਦੀ ਪੂਜਾ ਕਰੋ, ਜੌਂ ਲਗਾਓ, ਕਲਸ਼ ਨੂੰ ਸਥਾਪਿਤ ਕਰੋ, ਅਖੰਡ ਜੋਤ ਲਗਾਓ। ਮਾਤਾ ਨੂੰ ਤੁਸੀਂ ਸਫੇਦ ਚੰਦਨ ਜਾਂ ਪੀਲਾ ਚੰਦਨ ਲਗਾ ਸਕਦੇ ਹੋ। ਦੁਰਗਾ ਚਾਲੀਸਾ ਦਾ ਪਾਠ ਕਰੋ। ਦੁੱਧ ਤੋਂ ਬਣੀਆਂ ਹੋਈਆਂ ਮਠਾਈਆਂ ਦਾ ਮਾਤਾ ਨੂੰ ਤੁਸੀਂ ਭੋਗ ਜੋ ਲਗਾ ਸਕਦੇ ਹੋ। ਜੇਕਰ ਤੁਸੀਂ ਸਵੇਰੇ ਪੂਜਾ ਨਹੀਂ ਕਰ ਸਕਦੇ ਤਾਂ ਤੁਸੀਂ ਪੂਰੇ ਦਿਨ ਦੇ ਵਿੱਚ ਜਦੋਂ ਮਰਜ਼ੀ ਮਾਤਾ ਦੀ ਪੂਜਾ ਕਰ ਸਕਦੇ ਹੋ। ਨਰਾਤਿਆਂ ਦੇ ਵਿੱਚ ਲਸਣ ਪਿਆਜ਼ ਹੈ ਜਿਹੜਾ ਉਹ ਨਹੀਂ ਖਾਣਾ ਚਾਹੀਦਾ, ਵਾਲ ਨਹੀਂ ਕੱਟਣੇ ਚਾਹੀਦੇ, ਲੇਕਿਨ ਮੰਦਰ ਦੇ ਵਿੱਚ ਤੁਸੀਂ ਘਿਓ ਜ਼ਰੂਰ ਦਿਓ। ਨਵਰਾਤਰਿਆਂ ਦੇ ਵਿੱਚ ਕਾਲੇ ਨੀਲੇ ਕੱਪੜੇ ਨੇ ਜਿਹੜੇ ਉਹ ਵੀ ਨਹੀਂ ਪਾਉਣੇ ਚਾਹੀਦੇ। ਕੰਨਿਆਵਾਂ ਦਾ ਪੂਜਨ ਵੀ ਨਰਾਤਿਆਂ ਦੇ ਵਿੱਚ ਕਰਨਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਨਰਾਤੇ ਰੱਖ ਰਹੇ ਹੋ ਤਾਂ ਤੁਸੀਂ ਪਹਿਲੇ ਦਿਨ ਮਾਤਾ ਨੂੰ ਮਖਾਣੇ ਦੀ ਖੀਰ ਦਾ ਜਿਹੜਾ ਭੋਜਨ ਉਹ ਲਗਾ ਸਕਦੇ ਹੋ, ਕਿਉਂਕਿ ਇਹ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਅਤੇ ਦੂਸਰੇ ਨਰਾਤੇ ਉੱਪਰ ਤੁਸੀਂ ਚਿੱਟੇ ਕਲਰ ਦੀ ਕੋਈ ਵੀ ਮਿਠਾਈ ਮਾਤਾ ਨੂੰ ਭੋਗ ਦੇ ਰੂਪ ਦੇ ਵਿੱਚ ਲਗਾ ਸਕਦੇ ਹੋ, ਇਹ ਵੀ ਬਹੁਤ ਜ਼ਿਆਦਾ ਸ਼ੁਭ ਮੰਨੀ ਜਾਂਦੀ ਹੈ। ਤੀਸਰੇ ਨਰਾਤੇ 'ਤੇ ਤੁਸੀਂ ਪੀਲੇ ਕਲਰ ਦੀ ਮਿਠਾਈ ਜਾਂ ਮਾਲ ਪੂੜੇ ਦਾ ਭੋਗ ਮਾਤਾ ਨੂੰ ਲਗਾ ਸਕਦੇ ਹੋ। ਚੌਥੇ ਨਰਾਤੇ 'ਤੇ ਤੁਸੀਂ ਡਰਾਈ ਫਰੂਟ ਵਾਲੀ ਖੀਰ ਦਾ ਭੋਗ ਮਾਤਾ ਨੂੰ ਜ਼ਰੂਰ ਲਗਾਓ। ਪੰਜਵੇਂ ਨਰਾਤੇ 'ਤੇ ਤੁਸੀਂ ਫਲਾਂ ਦਾ ਭੋਗ ਮਾਤਾ ਨੂੰ ਜ਼ਰੂਰ ਲਗਾਓ, ਇਸ ਦੇ ਨਾਲ ਜਿਹੜਾ ਉਹ ਬਹੁਤ ਜ਼ਿਆਦਾ ਸ਼ੁਭ ਹੁੰਦਾ ਹੈ। ਛੇਵੇਂ ਨਰਾਤੇ 'ਤੇ ਤੁਸੀਂ ਮਾਤਾ ਨੂੰ ਖੀਰ ਪੂੜੀ ਦਾ ਪ੍ਰਸ਼ਾਦ ਲਗਾ ਸਕਦੇ ਹੋ। ਸੱਤਵੇਂ ਨਰਾਤੇ 'ਤੇ ਤੁਸੀਂ ਕੜਾਹ ਪ੍ਰਸ਼ਾਦ ਦਾ ਭੋਗ ਮਾਤਾ ਨੂੰ ਲਗਾਓ। ਅੱਠਵੇਂ ਨਰਾਤੇ 'ਤੇ ਤੁਸੀਂ ਨਾਰੀਅਲ ਦਾ ਪ੍ਰਸ਼ਾਦ ਮਾਤਾ ਨੂੰ ਜ਼ਰੂਰ ਲਗਾਓ, ਇਸ ਦੇ ਨਾਲ ਮਾਤਾ ਬਹੁਤ ਜ਼ਿਆਦਾ ਪ੍ਰਸੰਨ ਹੁੰਦੀ ਹੈ।
ਨੌਵੇਂ ਨਰਾਤੇ ਤੇ ਕੰਜਕ ਪੂਜਾ ਬਹੁਤ ਜ਼ਿਆਦਾ ਸ਼ੁਭ ਮੰਨੀ ਜਾਂਦੀ ਹੈ। ਇਸ ਦਿਨ ਤੁਸੀਂ ਕੰਜਕ ਪੂਜਾ ਜ਼ਰੂਰ ਕਰੋ। ਕੰਜਕਾਂ ਨੂੰ ਘਰ ਬੁਲਾ ਕੇ ਉਹਨਾਂ ਨੂੰ ਖਾਣਾ ਖਵਾਓ, ਕੋਈ ਉਪਹਾਰ ਦਿਓ, ਫਲ ਦਿਓ, ਲੇਕਿਨ ਲਾਲ ਦੁਪੱਟੇ ਤੁਸੀਂ ਉਹਨਾਂ ਨੂੰ ਜ਼ਰੂਰ ਦਿਓ। ਇਸ ਦੇ ਨਾਲ ਮਾਤਾ ਬਹੁਤ ਜ਼ਿਆਦਾ ਪ੍ਰਸੰਨ ਹੁੰਦੀ ਹੈ। ਨਰਾਤੇ ਰੱਖਣ ਦੇ ਨਾਲ ਘਰ ਦੇ ਵਿੱਚ ਮਾਂ ਲక్ష్ਮੀ ਦਾ ਵਾਸ ਹੁੰਦਾ ਹੈ, ਬਿਮਾਰੀਆਂ ਤੋਂ ਜਿਹੜਾ ਉਹ ਛੁਟਕਾਰਾ ਮਿਲਦਾ ਹੈ, ਧਨ ਦੀ ਪ੍ਰਾਪਤੀ ਹੁੰਦੀ ਹੈ। ਨਰਾਤਿਆਂ ਦੇ ਦਿਨ ਨੇ ਜਿਹੜੇ ਉਹ ਬਹੁਤ ਜ਼ਿਆਦਾ ਸ਼ੁਭ ਮੰਨੇ ਜਾਂਦੇ ਨੇ। ਇਹਨਾਂ ਦਿਨਾਂ ਦੇ ਵਿੱਚ ਕਿਸੇ ਵੀ ਨਵੇਂ ਕੰਮ ਦੀ ਆਪਾਂ ਸ਼ੁਰੂਆਤ ਕਰ ਸਕਦੇ ਹਾਂ। ਜੋਤਿਸ਼ ਦੇ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਤੇ ਤਿਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇ ਤੁਸੀਂ ਪਰਸਨਲੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ।